ਪ੍ਰਧਾਨ ਜੀ, ਅੱਜ ਦੀ ਮੀਟਿੰਗ ਦੇ ਵਿੱਚ ਕੋਈ ਜਿਹੜਾ ਜਿਸ ਤਰ੍ਹਾਂ ਹੜ੍ਹ ਆਏ ਆ ਪੰਜਾਬ ਦੇ ਵਿੱਚ ਬਹੁਤ, ਉਹਦੇ ਉੱਤੇ ਵੀ ਕੋਈ ਮੁੱਦਾ ਵਿਚਾਰਿਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਵਾ ਪੰਜਾਬ ਦੇ ਵਿੱਚ ਹੜ੍ਹ ਆਏ ਆ ਕਿ ਲਿਆਂਦੇ ਗਏ ਆ, ਇਹ ਵੀ ਇੱਕ ਵਿਸ਼ਾ ਵਾ, ਕਿਉਂਕਿ ਹੜ੍ਹ ਆਉਣੇ ਆ ਹੋਰ ਕਾਰਨ ਹੁੰਦਾ ਤੇ ਲਿਆਉਣੇ ਹੋਰ ਕਾਰਨ ਹੁੰਦਾ। ਸੋ ਇਸ ਕਰਕੇ ਜਿਹੜੇ ਅੱਜ ਲੋਕਾਂ ਨੂੰ ਤੂੜੀ ਤੰਦ ਦੀ ਲੋੜ ਆ, ਉਹਨਾਂ ਦੇ ਹੜ੍ਹਾਂ ਵਾਸਤੇ ਜਿਹੜੀ ਆ ਸਾਡੇ ਭਾਈਚਾਰੇ ਅੱਜ ਪਿੰਡਾਂ ਦੇ ਵਿੱਚ ਬਹੁਤ ਤਗੜੇ ਜ਼ੋਰਾਂ ਤੇ ਤੂੜੀ ਤੰਦ, ਚੋਕਰ, ਵੰਡ ਫੀਡ ਸਾਰਾ ਕੁਝ ਲੈ ਕੇ ਜਾਂਦੇ ਆ। ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਆ, ਰਾਸ਼ਨ ਵੀ ਦੇਣ ਡੇ ਆ। ਹੁਣ ਸੋਚਣ ਦੀ ਗੱਲ ਇਹ ਆ ਵੀ ਆਉਣ ਵਾਲੇ ਜਿਹੜੇ ਛੇ ਮਹੀਨੇ ਆ, ਉਹਨਾਂ ਵਾਸਤੇ ਬਹੁਤ ਮੁਸ਼ਕਲ ਦੇ ਗੁਜ਼ਰਨ ਵਾਲੇ ਆ, ਕਿਉਂਕਿ ਸਾਡੀ ਜਿਹੜੀ ਛੇ ਮਹੀਨਿਆਂ ਦੀ ਜਿਹੜੀ ਰਸਤੇ ਆ ਉਹ ਚਲੇ ਗਈ ਆ। ਜਿਹਨਾਂ ਲੋਕਾਂ ਨੇ ਲਿਮਟਾਂ ਲੁਮਟਾਂ ਲਈਆਂ ਸੀ, ਉਹ ਲਿਮਟਾਂ ਵੀ ਤਾਰਨੀਆਂ ਮੁਸ਼ਕਲ ਹੋਈਆਂ, ਉਹ ਲਿਮਟਾਂ ਤੇ ਤਰਨੀਆਂ ਨਹੀਂ ਗਈਆਂ। ਤੇ ਉਹ ਸਰਕਾਰ ਨੂੰ ਬੇਨਤੀ ਕਰਨੇ ਆ ਵੀ ਇੱਕ ਤਾਂ ਉਹ ਲਿਮਟਾਂ ਨਾ ਲਈਆਂ ਜਾਣ, ਦੂਜਾ ਇਹ ਆ ਵੀ ਹੁਣ ਉਹਨਾਂ ਨੂੰ ਡਾਈ ਖਾ ਦੀ ਤੇ ਡੀਜ਼ਲ ਦੀ ਲੋੜ ਪੈਣੀ ਆ, ਬੀਜ ਦੀ ਲੋੜ ਪੈਣੀ ਆ। ਜਿਨ੍ਹਾਂ ਪੈਲੀਆਂ ਦੇ ਵਿੱਚ ਮਿੱਟੀ ਪੈ ਗਈ ਜਾਂ ਰੇਤਾ ਪੈ ਗਈ, ਉਹ ਚੁੱਕਣ ਦੀ ਗੱਲ ਆ, ਜਾਂ ਜਿਹੜੇ ਬੰਨ ਬੰਨਣ ਵਾਲੇ ਆ ਉਹਨਾਂ ਦੀ ਗੱਲ ਆ। ਉਹਦੇ ਵਾਸਤੇ ਪਿੰਡ ਢੋਟੀਆਂ ਦੇ ਵਿੱਚ ਜਿਹੜੀ ਆ ਉਗਰਾਹੀ ਕਰਨੀ ਆ, ਉਹ ਤਗੜੇ ਹੋ ਕੇ ਉਗਰਾਹੀ ਕਰਨੀ, ਕਿਉਂਕਿ ਜਥੇਬੰਦੀ ਵੀ ਸੋਚਦੀ ਆ ਵੀ ਇਹ ਜਥੇਬੰਦੀ ਇੱਕ ਸਾਡਾ ਪਰਿਵਾਰ ਆ। ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਾਂ ਚਾਲੀ ਪੰਤਾਲੀ ਪਿੰਡ ਆਉਂਦੇ ਆ, ਜਿੱਥੇ ਅਸੀਂ ਬਾਹਰਲੇ ਲੋਕਾਂ ਦੀ ਮਦਦ ਕਰਨੀ ਤੇ ਅਸੀਂ ਆਪਣੇ ਜ਼ਿਲ੍ਹੇ ਦੀ ਵੀ ਮਦਦ ਕਰਨੀ ਆ। ਜਿੱਥੇ ਡੀਜ਼ਲ ਦੀ ਲੋੜ ਪੈਣੀ ਆ, ਟਰੈਕਟਰਾਂ ਦੀ ਲੋੜ ਪੈਣੀ, ਉੱਥੇ ਲੈ ਕੇ ਜਾਣੇ ਪੈਣੇ ਆ। ਸੋ ਇਸ ਲਈ ਸਾਰੇ ਪਿੰਡ ਵਾਸੀਆਂ ਨੂੰ ਕਹਿਣਾ ਚਾਹੁੰਦੇ ਆ ਕਿ ਵੱਧ ਤੋਂ ਵੱਧ ਸਹਿਯੋਗ ਕਰੋ, ਕਿਉਂਕਿ ਆਪਾਂ ਜਥੇਬੰਦੀ ਨੇ ਵੀ ਉਹਦੇ ਵਿੱਚ ਹਿੱਸਾ ਪਾਉਣਾ ਵਾ ਤੇ ਸਾਰੇ ਜਣੇ ਆਪਾਂ ਤਗੜੇ ਹੋ ਕੇ ਹਿੱਸਾ ਪਾ ਕੇ ਆਪਣੇ ਭਰਾਵਾਂ ਨੂੰ ਕਿ ਇੱਕ ਉਠਾਉਣ ਦੀ ਕੋਸ਼ਿਸ਼ ਕਰੀਏ। ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਉਗਰਾਹੀ ਦਿੱਤੀ ਹੈ, ਅੱਜ ਮੌਕੇ ਤੇ ਉਗਰਾਹੀ ਵੀ ਹੋਈ ਹੈ, ਤੇ ਹੋਰ ਵੀ ਤਗੜੇ ਹੋ ਕੇ ਉਗਰਾਹੀ ਕਰੋ, ਜਾਂ ਜਿਹੜਾ ਵੀ ਯੋਗਦਾਨ ਪਾਉਣਾ ਚਾਹੁੰਦਾ ਕੋਈ ਐਨ ਆਰ ਆਈ ਵੀਰ ਜਾਂ ਕੋਈ ਸਾਡਾ ਭੈਣ ਭਰਾ ਤੇ ਉਹ ਪਾ ਸਕਦਾ, ਕਿਉਂਕਿ ਜਿਹੜੀ ਅੱਜ ਜਿਹੜੀ ਉਗਰਾਹੀ ਹੋਈ ਆ ਅੱਜ ਮੌਕੇ ਦੇ ਉੱਤੇ ਹੀ, ਕਿਉਂਕਿ ਨਹੀਂ ਸੀਗਾ ਕਹਿਣ ਦਾ ਨਹੀਂ ਕੋਈ ਮੌਕਾ, ਤੇ ਅੱਜ ਅੱਜ ਵੀ ਸੰਗਤਾਂ ਨੇ ਉਗਰਾਹੀ ਦਿੱਤੀ ਹੈ। ਸੋ ਕਿਰਪਾ ਕਰਕੇ ਸਾਰੇ ਜਣੇ ਗਰੁੱਪ ਦੇ ਵਿੱਚ ਵੇਖ ਹੀ ਲੈਣਾ ਤੁਸੀਂ, ਗਰੁੱਪ ਦੇ ਵਿੱਚ ਸਕਰੀਨਸ਼ਾਟ ਪੈ ਗਏ ਜਿਨ੍ਹਾਂ ਨੇ ਉਗਰਾਹੀ ਦਿੱਤੀ ਹੈ। ਸੋ ਸਾਰੇ ਵੱਧ ਚੜ੍ਹ ਕੇ ਉਗਰਾਹੀ ਦਿਓ, ਕਿਉਂਕਿ ਆਪਣੇ ਭੈਣ ਭਰਾਵਾਂ ਨੂੰ ਆਪਾਂ ਉਠਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।